ਅੱਜ ਜਿਹੜਾ ਪੁਤਲਾ ਸਾੜਿਆ ਗਿਆ ਹੈ, ਇਹ S K M Bharat ਦਾ ਪ੍ਰੋਗਰਾਮ ਸੀ। ਅੱਜ ਸਾਰੇ ਹੀ ਹਿੰਦੁਸਤਾਨ ਦੇ ਵਿੱਚ ਇਹ ਪੁਤਲੇ ਸਾੜੇ ਗਏ ਨੇ, ਅੰਬਾਨੀ, ਅਡਾਨੀ ਤੇ ਨਾਲ ਨਰਿੰਦਰ ਮੋਦੀ ਦੇ। ਇਹਨਾਂ ਨੂੰ ਇਹ ਦੱਸਣ ਲਈ, ਕਿਉਂਕਿ ਅੱਜ ਦੇ ਦਿਨ ਹੀ ਇਹ ਨਾਅਰਾ ਦਿੱਤਾ ਗਿਆ ਸੀ ਕਿ ਅੰਗਰੇਜ਼ੋ ਭਾਰਤ ਛੱਡੋ। ਅੱਜ ਅਸੀਂ ਇੱਕ ਨਾਅਰਾ ਬੁਲੰਦ ਕਰ ਰਹੇ ਹਾਂ ਕਿ ਕਾਰਪੋਰੇਟ ਭਾਰਤ ਛੱਡੋ, ਕਿਸਾਨੀ ਛੱਡੋ, ਅਹ ਕਿਸਾਨਾਂ ਨੂੰ ਜੀਣ ਦਿਓ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ, ਨਾ ਇਹਨਾਂ ਨਾਲ ਇੰਨਾ ਧੱਕਾ ਕਰੋ, ਕਿਉਂਕਿ ਧੱਕਾ ਜਿਹੜਾ ਇਹ ਹੱਦੋਂ ਜ਼ਿਆਦਾ ਹੋ ਚੁੱਕਾ ਹੈ। ਹੁਣ ਹੁਣ ਇਹਨਾਂ ਨੂੰ ਸਾਨੂੰ ਇਹਨਾਂ ਨੂੰ ਭਾਰਤ ਛੱਡਣ ਲਈ ਮਜਬੂਰ ਕਰਨਾ ਹੀ ਪੈਣਾ ਵਾ, ਕਿਉਂਕਿ ਇਹ ਸਹੀ ਤਰ੍ਹਾਂ ਚੱਲਣਾ ਹੀ ਨਹੀਂ ਚਾਹੁੰਦੇ। ਬੜੀ ਕੋਸ਼ਿਸ਼ ਕਰ ਲਈ ਵੀ ਠੀਕ ਤਰ੍ਹਾਂ ਚੱਲੋ, ਸਾਨੂੰ ਐਮਐਸਪੀ ਦਿਓ, ਸਾਡਾ ਗਰੰਟੀ ਕਾਨੂੰਨ ਬਣਾਓ, ਕਰਜ਼ੇ ਮਾਫ ਕਰੋ, ਕਿਸਾਨਾਂ ਦਾ ਅਹ, ਜੋ ਅਹ, ਬਣਦਾ ਨਰੇਗਾ ਦੇ ਵਿੱਚ ਉਹਨਾਂ ਨੂੰ ਦਿੱਤਾ ਜਾਵੇ ਆਪਾਂ ਮਜ਼ਦੂਰਾਂ ਨੂੰ, ਪਰ ਇਹ ਨਹੀਂ ਕੁਝ ਕਰ ਰਹੇ। ਹੁਣ ਇਹਨਾਂ ਨੂੰ ਆਪਾਂ ਨੂੰ ਇੱਥੋਂ ਅਸੀਂ ਅੱਜ ਇਹ ਨਾਅਰਾ ਦੇ ਰਹੇ ਹਾਂ ਵੀ ਭਾਰਤ ਹੀ ਛੱਡੋ ਤੁਸੀਂ ਕਾਰਪੋਰੇਟ ਘਰਾਣੇ ਜਿਹੜੇ, ਅਸੀਂ ਸਾਂਭ ਲਾਂਗੇ। ਕਿਸਾਨ, ਮਜ਼ਦੂਰ, ਜਿਹੜੇ ਆਮ ਲੋਕ ਆ ਹਿੰਦੁਸਤਾਨ ਦੇ, ਤੇ ਰਲ ਕੇ ਹਿੰਦੁਸਤਾਨ ਨੂੰ ਸਾਂਭ ਲੈਣਗੇ, ਤੁਹਾਡੀ ਕੋਈ ਲੋੜ ਨਹੀਂ, ਤੁਸੀਂ ਉਜਾੜਨ ਡਏ ਜੇ, ਨਾ ਉਜਾੜੋ। ਜੇ ਕੋਈ ਪਲੇਅਰ ਹੁਣ ਤੇ ਜੇ ਕੋਈ ਪਲੇਅਰ ਵੀ ਖੇਡਣਾ ਚਾਹੁੰਦਾ, ਉਹਨੂੰ ਨਹੀਂ ਖੇਡਣ ਦਿੰਦੇ। ਜੇ ਕੋਈ ਸੜਕਾਂ ਦੇ ਉੱਤੇ ਕਰਕੇ ਆਪਣੀ ਪ੍ਰੈਕਟਿਸ ਓਲੰਪਿਕ 'ਚ ਮੈਡਲ ਜਿੱਤਣ ਜਾਂਦਾ ਤੇ ਉਹਨੂੰ ਵੀ, ਉਹਦੇ ਨਾਲ ਵੀ ਇਹ ਹਾਲ ਕੀਤਾ ਜਾਂਦਾ ਕਿ ਉਹ ਡਿਸਕੁਆਲੀਫਾਈ ਕਰਵਾ ਦਿੱਤਾ ਜਾਂਦਾ। ਇਹ ਆਪਾਂ ਦੂਜੇ ਦੇਸ਼ਾਂ ਵਾਲਿਆਂ ਕੋਲ ਨਹੀਂ ਹਾਰਦੇ, ਆਪਣੇ ਦੇਸ਼ ਵਾਲਿਆਂ ਕੋਲ ਹਾਰਨ ਡਏ ਆ। ਔਰ ਇਹ ਕਾਰਪੋਰੇਟ ਦਾ ਹੀ ਸਾਰਾ ਕੰਮ ਆ। ਜਿੰਨਾ ਚਿਰ ਇਹ ਕਾਰਪੋਰੇਟ ਪਿੱਛੇ ਨਹੀਂ ਹਟਦੇ, ਜਿੰਨਾ ਚਿਰ ਇਹ ਆਪਣਾ ਕੰਟਰੋਲ ਨਹੀਂ ਛੱਡਦੇ ਸਰਕਾਰ ਤੋਂ, ਓਨਾ ਚਿਰ ਕੋਈ ਹੱਲ ਨਹੀਂ ਹੋ ਸਕਦਾ। ਇਸ ਕਰਕੇ ਅਸੀਂ ਜਿਹੜਾ ਹੁਣ ਇਹ ਨਾਅਰਾ ਦੇ ਰਹੇ ਹਾਂ ਕਿ ਕਾਰਪੋਰੇਟ ਭਾਰਤ ਛੱਡੋ।
ਬਲਾਕ ਪ੍ਰਧਾਨ ਰਣਜੋਧ ਸਿੰਘ ਰੰਧਾਵਾ। ਇਹ ਜਿਹੜੇ ਪੁਤਲੇ ਸਾੜੇ ਗਏ ਆ, ਨੌ ਜਿਹੜੀ ਅਗਸਤ ਦੀ ਕਾਲ ਸੀ, ਭਾਰਤੀ ਕਿਸਾਨ ਸੰਯੁਕਤ ਮੋਰਚੇ ਦੀ ਕਾਲ ਸੀ, ਕਿਉਂਕਿ ਅੱਜ ਵੇਖੋ ਅਹ ਖਨੌਰੀ ਬਾਰਡਰ ਤੇ, ਸਿੰਘੂ ਬਾਰਡਰ ਤੇ ਅੱਜ ਕਿਸਾਨਾਂ ਨੂੰ ਬੈਠਿਆ ਕਿੰਨੇ ਮਹੀਨੇ ਹੋ ਗਏ ਆ, ਪਰ ਕੋਈ ਸਰਕਾਰ ਅਜੇ ਤੱਕ ਉਹਨਾਂ ਨਾਲ ਕੋਈ ਗੱਲਬਾਤ ਕਰਨ ਨੂੰ ਤਿਆਰ ਨਹੀਂ ਹੈਗੀ, ਕਿਉਂਕਿ ਉਹ ਜਿਹੜੀਆਂ ਮੰਗਾਂ ਨੇ, ਮੰਗਾਂ ਕੋਈ ਗੈਰ ਕਾਨੂੰਨੀ ਨਹੀਂ ਹੈਗੀਆਂ। ਇੱਕ ਐਮਐਸਪੀ ਦੀ ਮੰਗ ਆ, ਕਰਜ਼ਾ ਮਾਫੀ ਦੀ ਮੰਗ ਆ, ਇਹ ਬਹੁਤ ਜ਼ਰੂਰੀ ਆ ਕਿਸਾਨ ਵਾਸਤੇ। ਜੇ ਕਿਸਾਨ ਨੂੰ ਅਜੇ ਵੀ ਐਮਐਸਪੀ ਨਹੀਂ ਦਿੱਤੀ ਜਾਂਦੀ ਤੇ ਕਿਸਾਨ ਕਦੀ ਵੀ ਕਰਜ਼ੇ ਤੋਂ ਬਾਹਰ ਨਹੀਂ ਆ ਸਕਦਾ। ਕਿਸਾਨ ਦਾ ਕਰਜ਼ੇ ਥੱਲੇ ਆਉਣ ਦਾ ਮੇਨ ਕਾਰਨ ਇਹ ਆ ਕਿ ਜਿਹੜਾ ਵਾ ਕਿਸਾਨ ਅਹ ਕਰਜ਼ੇ ਥੱਲੇ ਆਉਣ ਦਾ ਮੇਨ ਕਾਰਨ ਹੈ ਵੀ ਕਿਸਾਨ ਨੂੰ ਆਪਣੀ ਫਸਲ ਦਾ ਮੁੱਲ ਹੀ ਨਹੀਂ ਅਜੇ ਤੱਕ ਪੂਰਾ ਮਿਲਿਆ। ਜਦੋਂ ਆਪਾਂ ਫਸਲ ਲੈ ਕੇ ਜਾਂਦੇ, ਵੇਖੋ ਸਰਕਾਰ ਬਹਿ ਕੇ ਕਹਿ ਦਿੰਦੀ ਆ, ਜਦੋਂ ਉੱਥੇ ਸੰਸਦ 'ਚ ਬੈਠੀ ਕਹਿੰਦੇ ਸੀ ਐਮਐਸਪੀ ਤੇਈਆਂ ਫਸਲਾਂ ਦੇ ਦਿੱਤੀ, ਪੱਚੀਆਂ ਤੇ ਦੇਤੀ, ਪਰ ਉਹਦਾ ਕਦੀ ਜ਼ਮੀਨੀ ਹਕੀਕਤ ਤੇ ਆਣ ਕੇ ਸਰਕਾਰ ਨੇ ਜਾਇਜ਼ਾ ਲਿਆ ਵੀ ਉਹਦਾ ਕੀ ਹਾਲ ਹੋ ਰਿਹਾ। ਉਹਦਾ ਕਾਰਨ ਵੀ ਇੱਥੇ ਕਾਰਪੋਰੇਟ ਘਰਾਣੇ ਜਿਹੜੇ ਉਹ ਫਸਲ ਖਰੀਦਦੇ ਆ। ਆਪਣੀ ਪਝੱਤਰ ਸੌ ਰੁਪਈਆ ਜਿਹੜਾ ਸਰੋਂ ਦਾ ਐਮਐਸਪੀ ਸੀ, ਮਿਲਿਆ ਕੀ ਕਿਸਾਨ ਨੂੰ? ਚਾਰ ਹਜ਼ਾਰ ਪੰਤਾਲੀ ਸੌ ਰੁਪਈਆ। ਜਿਹੜਾ ਤੇਲ ਬਾਅਦ ਚ ਸਾਨੂੰ ਅੱਜ ਇੱਕ ਸੌ ਵੀਹ ਤੋਂ ਡੇਢ ਸੌ ਰੁਪਈਆ ਕਿਲੋ ਮਿਲ ਰਿਹਾ ਵਾ, ਉਹ ਕਿਹਦੀ ਜੇਬ 'ਚ ਪਾਇਆ ਜਾਂਦਾ? ਕਾਰਪੋਰੇਟ ਘਰਾਣੇ ਦੀ ਜੇਬ 'ਚ ਪਾਇਆ ਜਾਂਦਾ, ਕਿਸਾਨ ਦੀ ਜੇਬ 'ਚ ਕੱਖ ਨਹੀਂ ਪਾਇਆ ਜਾਂਦਾ। ਹੁਣ ਮੱਕੀ ਆ ਜਾਣੀ ਐਮਐਸਪੀ ਦੇ ਉੱਤੇ, ਉਹਦੀ ਵੀ ਜਿਹੜੀ ਸਤਾਰਾਂ ਅਠਾਰਾਂ ਸੌ ਐਮਐਸਪੀ ਦੀ ਮੱਕੀ ਦੀ ਐਮਐਸਪੀ ਹੁੰਦੀ ਆ, ਮਿਲਦਾ ਮੰਡੀ 'ਚ ਕੀ ਆ? ਅੱਠ ਸੌ, ਨੌ ਸੌ, ਹਜ਼ਾਰ ਰੁਪਈਆ।
ਅੱਜ ਜਿਹੜਾ ਵਾ ਕਿਸਾਨ ਆਪਣੇ ਝੋਨੇ ਦੇ ਉੱਤੇ ਕਿੰਨਾ ਖਰਚਾ ਕਰ ਚੁੱਕਾ ਵਾ, ਪਰ ਉਹਦੀ ਵੀ ਐਮਐਸਪੀ ਜਿਹੜੀ ਬਹੁਤ ਘੱਟ ਆ, ਕਿਉਂਕਿ ਜਿਹੜਾ ਸਵਾਮੀਨਾਥਨ ਰਿਪੋਰਟ ਅਸੀਂ ਕਹਿੰਦੇ ਆ ਲਾਗੂ ਕਰੋ, ਜੇ ਉਹ ਲਾਗੂ ਹੁੰਦੀ ਆ ਤੇ ਕਿਸਾਨ ਬਚਦਾ ਵਾ, ਪਰ ਕਾਰਪੋਰੇਟ ਘਰਾਣੇ ਜਿਹੜੇ ਉਹ ਨਹੀਂ ਚਾਹੁੰਦੇ ਕਿ ਸਵਾਮੀਨਾਥਨ ਦੀ ਰਿਪੋਰਟ ਲਾਗੂ ਕੀਤੀ ਜਾਵੇ, ਐਮਐਸਪੀ ਦਾ ਇਹਨਾਂ ਨੂੰ ਗਰੰਟੀ ਕਾਨੂੰਨ ਦਿੱਤਾ ਜਾਵੇ, ਕਿਉਂਕਿ ਜੇ ਐਮਐਸਪੀ ਦਾ ਗਰੰਟੀ ਕਾਨੂੰਨ ਮਿਲ ਜਾਂਦਾ ਵਾ ਤੇ ਜਿਹੜੀ ਫਸਲ ਮੰਡੀ ਚੋਂ, ਮਾਰਕੀਟ ਚੋਂ ਕਾਰਪੋਰੇਟ ਘਰਾਣਿਆਂ ਨੇ ਖਰੀਦਣੀ ਆ, ਉਹਨਾਂ ਨੂੰ ਉਸੇ ਮੁੱਲ ਤੇ ਖਰੀਦਣੀ ਪੈਣੀ ਆ ਜੋ ਸਰਕਾਰ ਤੈਅ ਕਰੇਗੀ। ਇਹੀ ਕਾਰਨ ਹੈ ਕਿ ਐਮਐਸਪੀ ਦਾ ਨਾ ਤਾਂ ਗਰੰਟੀ ਕਾਨੂੰਨ ਕਿਸਾਨ ਨੂੰ ਮਿਲਦਾ, ਨਾ ਕਰਜ਼ਾ ਮਾਫੀ ਮਿਲਦੀ। ਕਾਰਪੋਰੇਟ ਘਰਾਣਿਆਂ ਦਾ ਉਹ ਕਿੰਨਾ ਕਰਜ਼ਾ ਮਾਫ ਹੋ ਜਾਂਦਾ। ਅੱਜ ਉਹ ਕੰਪਨੀ ਖੋਲਦੇ ਆ, ਕੰਪਨੀ ਘਾਟੇ ਚਲ ਗਈ ਆ, ਚੁੱਕ ਕੇ ਕਰਜ਼ਾ ਅਦਲਾ ਬਦਲੀ ਕਰਕੇ ਉਹ ਮਾਰਦੇ ਆ ਤੇ ਉਹਨੂੰ ਨਵੇਂ ਸਿਰੋਂ ਕਰਜ਼ਾ ਫੇਰ ਮਿਲ ਜਾਂਦਾ ਵਾ। ਜੇ ਕਿਸਾਨ ਦੋ ਲੱਖ ਰੁਪਏ ਦਾ ਐਨਪੀ ਹੋ ਜੇ, ਸਿਰਫ ਦੋ ਲੱਖ ਰੁਪਏ ਦਾ, ਤੇ ਕਿਸਾਨ ਸਾਰੀ ਜ਼ਿੰਦਗੀ ਦੁਬਾਰਾ ਕਰਜ਼ਾ ਨਹੀਂ ਲੈ ਸਕਦਾ। ਅਸੀਂ ਕਹਿੰਦੇ ਆ ਵੀ ਕਿਸਾਨਾਂ ਨੂੰ ਐਨਪੀ ਤੋਂ ਬਾਹਰ ਕੱਢਿਆ ਜਾਵੇ ਤਾਂ ਕਿ ਕਿਸਾਨ ਜਿਹੜਾ ਨਵੇਂ ਸਿਰੋਂ ਆਪਣੀ ਲਿਮਟ ਬਣਾ ਸਕੇ। ਇਹ ਨਹੀਂ ਇੱਕ ਬੈਂਕ ਤੋਂ ਐਨਪੀ ਆ ਤੇ ਆਲ ਓਵਰ ਇੰਡੀਆ ਦੇ ਬੈਂਕਾਂ ਚੋਂ ਕੋਈ ਕਰਜ਼ਾ ਨਹੀਂ ਮਿਲਦਾ, ਤੇ ਕਾਰਪੋਰੇਟ ਘਰਾਣੇ ਐਚਡੀਐਫਸੀ ਤੋਂ ਕਰਜ਼ਾ ਲੈਂਦੇ ਆ, ਉਹ ਤੋਂ ਐਨਪੀ ਹੁੰਦੇ ਆ ਤੇ ਜਾ ਕੇ ਐਕਸਿਸ ਤੋਂ ਲਾ ਲੈਂਦੇ ਆ। ਉਹਨਾਂ ਵਾਸਤੇ ਕਾਨੂੰਨ ਹੋਰ ਤੇ ਆਮ ਜਨਤਾ ਵਾਸਤੇ ਕਾਨੂੰਨ ਹੋਰ ਨੇ। ਇਸ ਕਰਕੇ ਅਸੀਂ ਚਾਹੁੰਦੇ ਆ ਜੇ ਇੱਕ ਭਾਰਤ ਆ ਤੇ ਇੱਕ ਕਾਨੂੰਨ ਹੋਣਾ ਚਾਹੀਦਾ ਵਾ।
ਲਾਗੂ ਕਰ ਦਿੱਤਾ।
ਪਰ ਉਹ ਇਲੈਕਸ਼ਨ ਆ ਰਹੀ ਆ, ਉਹ ਵੀ ਐਕਸਟੈਂਡ ਆ। ਸੱਤਾ ਜਾਣ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੇ ਕਿਹਾ ਸੀ ਪੰਜੀਆਂ ਫਸਲਾਂ ਦੇ ਐਮਐਸਪੀ ਦੇਵਾਂਗੇ, ਮੂੰਗੀ ਦਾ ਐਮਐਸਪੀ ਦੇਵਾਂਗੇ, ਕਿਸੇ ਨੇ ਦਿੱਤੀ? ਰੁਲ ਗਈ ਮੂੰਗੀ ਜੱਟਾਂ ਨੇ ਬੀਜੀ, ਕਿਸੇ ਨੇ ਪੁੱਛਿਆ ਹੀ ਨਹੀਂ ਮੰਡੀਆਂ ਜਾਣਗੇ। ਇਸ ਕਰਕੇ ਸਭ ਸਟੰਟ ਨੇ ਆਪਣੀਆਂ ਚੋਣਾਂ ਜਿੱਤਣ ਦੇ।